ਡਿਸਕਾਊਂਟ ਫੈਸਟੀਵਲ ਸਾਡਾ ਸ਼ੁਰੂ ਹੋ ਰਿਹਾ ਜੀ, ਜਿਹਦੇ 'ਚ ਹਰ ਇੱਕ ਆਈਟਮ ਜੋ ਸਾਡੇ ਸ਼ੋਰੂਮ 'ਚ ਅਵੇਲੇਬਲ ਹੈ, ਉਹਦੇ 'ਤੇ ਅਸੀਂ ਡਿਸਕਾਊਂਟ ਦੇ ਰਹੇ ਹਾਂ ਔਰ ਬੜੇ ਅੱਛੇ ਹਿਊਜ ਡਿਸਕਾਊਂਟ ਦੇ ਰਹੇ ਹਾਂ।
ਠੀਕ ਹੈ।
ਇਹ ਨਹੀਂ ਕਿ ਇਕੱਲਾ ਡਿਸਕਾਊਂਟ ਹੈ ਜਾਂ ਕੋਈ ਫੇਕ ਡਿਸਕਾਊਂਟ ਹੈ, ਬਿਲਕੁਲ ਜੈਨੂਇਨ ਡਿਸਕਾਊਂਟ ਦੇ ਰਹੇ ਹਾਂ ਜੀ, ਜੈਨੂਇਨ ਪ੍ਰੋਡਕਟਸ ਉੱਤੇ, ਬ੍ਰਾਂਡਡ ਪ੍ਰੋਡਕਟਸ ਉੱਤੇ।
ਅੱਛਾ ਜੀ। ਠੀਕ ਹੈ। ਹੂੰ ਹੂੰ ਠੀਕ ਹੈ।
ਇਹ ਸਾਡਾ ਬੈੱਡਸ਼ੀਟ ਦਾ ਕਾਊਂਟਰ ਹੈ, ਤੁਸੀਂ ਦੇਖ ਸਕਦੇ ਹੋ। ਇਹ 'ਚ ਪਿਆਰੇ ਪਿਆਰੇ ਤੁਹਾਨੂੰ ਕਲਰ ਮਿਲਨੇ ਆ, ਵੈਰਾਈਟੀਜ਼ ਮਿਲਣੀ ਹੈ। 60 ਅਪ ਟੂ 60% ਆਫ ਦੇ ਵਿੱਚ ਹੈ, 25% ਆਫ ਹੈ। ਤੁਸੀਂ ਆਓ, ਤੁਸੀਂ ਪ੍ਰਾਈਸ ਦੇਖੋ, ਤੁਸੀਂ ਖੁਦ ਕਹੋਗੇ ਕਿ ਵਾਓ, ਬਹੁਤ ਅੱਛੇ ਪ੍ਰਾਈਸ 'ਚ ਦੇ ਰਹੇ ਆ ਔਰ ਅੱਛੀ ਚੀਜ਼ਾਂ ਦੇ ਰਹੇ ਆ।
ਅੱਛਾ। ਹੂੰ।
ਸਾਡੇ ਕੋਲ ਲੇਟੈਸਟ ਡਿਜ਼ਾਈਨ ਹੈਗੇ ਆ ਹੈਵੀ ਬੈਡਸ਼ੀਟ ਦੇ।
ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇੱਕ ਨਵੇਂ ਬ੍ਰੈਂਡ ਨਿਊ ਐਪੀਸੋਡ ਦੇ ਵਿੱਚ। ਅਗਰ ਇਸ ਫੈਸਟੀਵਲ ਸੀਜ਼ਨ ਤੁਸੀਂ ਆਪਣੇ ਘਰ ਦੇ ਵਿੱਚ ਇੰਟੀਰੀਅਰ ਦੇ ਵਿੱਚ ਚੇਂਜਸ ਕਰਨਾ ਚਾਹੁੰਦੇ ਹੋ ਤੇ ਚਾਹ ਰਹੇ ਹੋ ਕਿ ਬੈਸਟ ਡੀਲ ਮਿਲੇ ਤੁਹਾਨੂੰ ਇੰਟੀਰੀਅਰ ਦੇ ਰਿਗਾਰਡਿੰਗ, ਤੇ ਤੁਸੀਂ ਇਸ ਵੀਡੀਓ ਦੇ ਬਿਲਕੁਲ ਸਹੀ ਪਹੁੰਚੇ ਹੋ ਜੀ। ਅਸੀਂ ਹੈਗੇ ਹਾਂ ਜਲੰਧਰ ਦੇ ਵਿੱਚ narula furniture, ਜਿੱਥੇ ਕਿ ਸੇਲ ਸ਼ੁਰੂ ਹੋ ਗਈ ਹੈ। ਕੀ ਸੇਲ ਹੈ ਤੇ ਕਦੋਂ ਤੱਕ ਰਹੇਗੀ, ਸਾਰੀ ਜਾਣਕਾਰੀ ਸਾਨੂੰ ਸ਼ਰਨਪਾਲ ਜੀ ਦੇਣਗੇ ਜੀ। ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ The Medium ਦੇਖਣ ਵਾਲੇ ਦਰਸ਼ਕਾਂ ਦਾ ਬਹੁਤ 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 ਸਵਾਗਤ ਹੈ ਜੀ ਤੇ ਸਤਿ ਸ਼੍ਰੀ ਅਕਾਲ।
ਤੇ ਸਰ, ਲਾਸਟ ਫੈਸਟੀਵਲ ਸੀਜ਼ਨ ਦੇ ਵਿੱਚ ਅਸੀਂ ਵੀਡੀਓ ਕੀਤੀ ਸੀਗੀ, ਬਹੁਤ ਪਿਆਰ ਦਿੱਤਾ ਵੀਵਰਸ ਨੇ ਤੁਹਾਨੂੰ ਜੀ।
ਬਹੁਤ ਵਧੀਆ ਜੀ। ਤੁਹਾਡੇ ਜਿਹੜਾ ਮੈਂ ਲਾਸਟ ਈਅਰ ਅਸੀਂ ਕੀਤੀ ਸੀ, ਉਹਦੇ ਸਾਨੂੰ ਬੜਾ ਅੱਛਾ ਰਿਸਪੌਂਸ ਮਿਲਿਆ ਦ Medium ਵੱਲੋਂ, ਤੇ ਅਸੀਂ ਇਹੀ ਚਾਹੁੰਦੇ ਸੀ ਵੀ ਇਸ ਸਾਲ ਵੀ ਤੁਹਾਡੇ ਜਿਹੜੇ ਵਿਊਅਰਸ ਹੈ, ਉਹਨਾਂ ਨੂੰ ਬਹੁਤ ਵਧੀਆ ਵਧੀਆ ਆਫਰ ਦਿੱਤੀਆਂ ਜਾਣ, ਜਿਹਦੇ ਕਰਕੇ ਤੁਹਾਡੇ ਵਿਊਅਰਸ ਕੁਝ ਤੁਹਾਡੇ ਮਾਧਿਅਮ ਥਰੂ ਕੁਝ ਨਵਾਂ ਤੇ ਵਧੀਆ ਚੀਜ਼ ਲੈ ਸਕਣ।
ਹਾਂਜੀ ਹਾਂਜੀ ਹਾਂਜੀ। ਹੂੰ। ਹਾਂਜੀ। ਤੇ ਇਸ ਵਾਰ ਜੀ ਕੀ ਵਧੀਆ ਤੁਸੀਂ ਆਫਰ ਲੈ ਕੇ ਆ ਰਹੇ ਹੋ, ਕੀ ਕੁਝ ਡਿਜ਼ਾਈਨ, ਕਿਉਂਕਿ ਡਿਜ਼ਾਈਨ ਬਹੁਤ ਅਪਡੇਟ ਕਰਦੇ ਹੋ ਜੀ ਤੁਸੀਂ।
ਇਸ ਤਰ੍ਹਾਂ ਜੀ ਕਿ ਸਾਡਾ ਸ਼ੁਰੂ ਤੋਂ ਹੀ ਇੱਕ ਬਹੁਤ ਵੱਡਾ ਸ਼ੌਂਕ ਰਿਹਾ ਜਾਂ ਉਪਰਾਲਾ ਰਿਹਾ ਕਿ ਅਸੀਂ ਹਰ ਸਾਲ ਨਵੀਂ ਤੋਂ ਨਵੀਂ ਚੀਜ਼ ਦਈਏ।
ਹਾਂਜੀ।
ਦੀਵਾਲੀ ਸੀ ਫੈਸਟੀਵਲ ਸੀਜ਼ਨ ਜਿਹੜਾ ਹੁੰਦਾ, ਸਾਡਾ ਮੇਜਰ ਫੈਸਟੀਵਲ ਸੀਜ਼ਨ ਹੁੰਦਾ ਜੀ, ਜਿਹਦੇ ਵਿੱਚ ਹਰ ਬੰਦੇ ਨੂੰ, ਕੋਈ ਛੋਟਾ ਹੋਵੇ, ਵੱਡਾ ਹੋਵੇ, ਕਿਸੇ ਪ੍ਰਕਾਰ ਦਾ ਕੋਈ ਹੋਵੇ, ਉਹਨੂੰ ਆਪਣਾ ਘਰ ਸਜਾਉਣ ਦਾ ਬਹੁਤ ਸ਼ੌਂਕ ਹੁੰਦਾ, ਤੇ ਉਹਦੇ ਵਿੱਚ ਅਸੀਂ ਵੱਧ ਤੋਂ ਵੱਧ ਕੋਈ ਚੀਜ਼ਾਂ ਉਹਨਾਂ ਨੂੰ ਅੱਛੀਆਂ ਦੇ ਸਕੀਏ ਤੇ ਵਧੀਆ ਡਿਸਕਾਊਂਟਸ ਤੇ ਦੇ ਸਕੀਏ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਤੇ ਸਰ ਕੀ ਆਫਰ ਦੇ ਰਹੇ ਹੋ ਤੇ ਕਦੋਂ ਤੋਂ ਇਹ ਆਫਰ ਸ਼ੁਰੂ ਹੋਣ ਲੱਗਿਆ ਜੀ?
ਹਾਂਜੀ, ਅਸੀਂ ਇਸ ਤਰ੍ਹਾਂ ਜੀ ਕਿ ਜਿਹੜਾ ਪਹਿਲਾ ਨਰਾਤਾ, ਜਿਸ ਦਿਨ ਕੱਲ੍ਹ ਤੋਂ ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਉਹਦਾ ਸਾਡੇ ਸ਼ੁਰੂ ਹੋ ਰਿਹਾ ਜੀ ਡਿਸਕਾਊਂਟ ਫੈਸਟੀਵਲ ਸਾਡਾ ਸ਼ੁਰੂ ਹੋ ਰਿਹਾ ਜੀ, ਜਿਹਦੇ ਵਿੱਚ ਹਰ ਇੱਕ ਆਈਟਮ ਜੋ ਸਾਡੇ ਸ਼ੋਰੂਮ 'ਚ ਅਵੇਲੇਬਲ ਹੈ, ਉਹਦੇ ਤੇ ਅਸੀਂ ਡਿਸਕਾਊਂਟ ਦੇ ਰਹੇ ਹਾਂ ਔਰ ਬੜੇ ਅੱਛੇ ਹਿਊਜ ਡਿਸਕਾਊਂਟ ਦੇ ਰਹੇ ਹਾਂ।
ਹਾਂਜੀ। ਠੀਕ ਹੈ।
ਇਹ ਨਹੀਂ ਕਿ ਇਕੱਲਾ ਡਿਸਕਾਊਂਟ ਹੈ ਜਾਂ ਕੋਈ ਫੇਕ ਡਿਸਕਾਊਂਟ ਹੈ, ਬਿਲਕੁਲ ਜੈਨੂਇਨ ਡਿਸਕਾਊਂਟ ਦੇ ਰਹੇ ਹਾਂ ਜੀ, ਜੈਨੂਇਨ ਪ੍ਰੋਡਕਟਸ ਉੱਤੇ, ਬ੍ਰਾਂਡਡ ਪ੍ਰੋਡਕਟਸ ਉੱਤੇ।
ਅੱਛਾ ਜੀ। ਠੀਕ ਹੈ। ਹੂੰ ਹੂੰ। ਠੀਕ ਹੈ। ਠੀਕ ਹੈ ਜੀ।
ਤੇ ਇਹਦੇ ਵਾਸਤੇ ਤੁਹਾਨੂੰ ਹੁਣ ਮੇਰਾ ਜਿਹੜਾ ਅੱਗੇ ਸੇਲਸ ਸਟਾਫ ਹੈ ਜੀ, ਤੁਹਾਨੂੰ ਪੂਰਾ ਗਾਈਡ ਕਰੇਗਾ ਤੇ ਤੁਹਾਨੂੰ ਪੂਰਾ ਇੱਕ ਵਾਕ ਥਰੂ ਕਰਾ ਕੇ ਤੁਹਾਨੂੰ ਟਿਲ ਦੀਵਾਲੀ, ਟਿਲ ਦੀਵਾਲੀ।
ਠੀਕ ਹੈ ਜੀ। ਤੇ ਕਦੋਂ ਟਿਲ ਕਦੋਂ ਤੱਕ ਰਹੇਗਾ ਜੀ? ਟਿਲ ਦੀਵਾਲੀ ਆਪਾਂ ਨੂੰ ਇਹ ਮਿਲ ਜਾਏਗਾ ਜੀ।
ਹਾਂ, ਅਸੀਂ ਹਰ ਸਾਲ ਰੱਖਦੇ ਹਾਂ ਜੀ, ਸਾਡੀ ਇਹ ਹਰ ਸਾਲ ਦੀ ਸੇਲ ਹੁੰਦੀ ਜੀ, ਪਹਿਲੇ ਨਰਾਤੇ ਤੋਂ ਸ਼ੁਰੂ ਹੋ ਕੇ ਟਿਲ ਦੀਵਾਲੀ ਤੱਕ ਸਾਡੀ ਸੇਲ ਚੱਲਦੀ ਹੈ ਜੀ।
ਅੱਛਾ ਮੈਡਮ, ਇਹ ਆਪਣੇ ਕੋਲ ਆ ਗਿਆ ਜੀ ਵਾਲ ਡੈਕੋਰ ਦਾ ਸੈਕਸ਼ਨ ਹੈ ਨਾ, ਵੀ ਇਹਦੇ 'ਚ ਕੀ ਕੁਝ ਆਪਸ਼ਨ ਸਾਨੂੰ ਮਿਲ ਜਾਣਗੀਆਂ ਜੀ?
ਇਹ 'ਚ ਆਪਸ਼ਨ ਸਰ ਤੁਹਾਨੂੰ ਡਰਾਇੰਗ ਰੂਮ ਦੀ ਮਿਲੇਗੀ, ਉਸ ਤੋਂ ਬਾਅਦ ਬੈਡਰੂਮਸ ਦੀ ਮਿਲਣਗੀਆਂ, ਲੋਬੀਜ਼ ਦੀਆਂ ਮਿਲ ਜਾਣਗੀਆਂ, ਅਲੱਗ-ਅਲੱਗ ਸੀਨਰੀਜ਼ ਹੋਣਗੀਆਂ, ਅਲੱਗ-ਅਲੱਗ ਵਾਲ ਡਿਕੋਰਸ ਦੀ ਆਈਟਮਸ ਹੋਣਗੀਆਂ, ਜਿਹਦੇ ਵਿੱਚ ਮੈਟਲ ਆਈਟਮਸ ਵੀ ਆਉਂਦੀਆਂ।
ਅੱਛਾ ਜੀ। ਹੂੰ। ਠੀਕ ਹੈ ਜੀ। ਅੱਛਾ, ਇਹ ਚੀਜ਼ ਅਗਰ ਆਪਾਂ ਆਪਣੇ ਘਰ ਦੇ ਵਿੱਚ ਜਾਂ ਲਿਵਿੰਗ ਏਰੀਆ ਦੇ ਵਿੱਚ ਲਗਾਈਏ ਤਾਂ ਇੱਕ ਲੁੱਕ ਜਿਹੜੀ ਇਨਹਾਂਸਡ ਹੁੰਦੀ ਹੈ, ਉਹ ਬਹੁਤ ਸੋਹਣੀ ਹੋਏਗੀ ਜੀ।
ਹਾਂਜੀ, ਬਿਲਕੁਲ।
ਅੱਛਾ, ਤੇ ਮੈਡਮ ਕੀ ਪ੍ਰਾਈਸਿੰਗ, ਕੀ ਸਟਾਰਟਿੰਗ ਵਗੈਰਾ ਤੇ ਤੁਸੀਂ ਕਰ ਰਹੇ ਹੋ ਲਾਂਚ ਇਹ?
ਇਹਦੀ ਪ੍ਰਾਈਸਿੰਗ ਜਿਹੜੀ ਹੈ 1595 ਤੋਂ ਸਟਾਰਟ ਹੈ, ਜਿਹਦੇ ਉੱਪਰ ਤੁਹਾਨੂੰ 25% ਲੈਸ ਵੀ ਹੋਏਗਾ
ਅੱਛਾ ਜੀ, 1590 ਰੁਪਏ ਤੋਂ ਸਟਾਰਟਿੰਗ ਹੈ ਜੀ ਆਪਣੀ, ਹਨਾ?
ਔਰ ਉਹਦੇ ਉੱਪਰ ਵੀ 25% ਤੁਹਾਨੂੰ ਲੈਸ ਹੋਏਗਾ।
ਜਿੱਦਾਂ ਤੁਸੀਂ ਲਿਖਿਆ 25% ਵੀ ਇਹਦੇ 'ਚ ਸਾਨੂੰ 25% ਦਾ ਵੀ ਜਿਹੜੀ ਪ੍ਰਾਈਸਿੰਗ ਹੈ ਉਹਦੇ ਤੇ ਆਫ ਮਿਲੇਗਾ।
ਬਿਲਕੁਲ, ਪ੍ਰਾਈਸਿੰਗ ਦੇ ਉੱਪਰ ਤੁਹਾਨੂੰ ਆਫ ਮਿਲੇਗਾ।
ਠੀਕ ਹੈ ਜੀ, ਹੋਰ ਕੀ ਕੁਝ ਆਪਾਂ ਨੂੰ ਡਿਜ਼ਾਈਨਿੰਗ ਦੇ ਵਿੱਚ ਆਪਸ਼ਨ ਮਿਲ ਜਾਏਗੀ ਜੀ?
ਡਿਜ਼ਾਈਨ ਦੇ ਵਿੱਚ ਇਹ ਦੇਖੋ, ਵਾਲ ਸੀਨਰੀਜ਼ ਨੇ ਮੈਟਲ ਦੇ ਵਿੱਚ, ਇਹ ਚੀਜ਼ ਆ ਜਾਏਗੀ।
ਅੱਛਾ ਜੀ, ਠੀਕ ਹੈ। ਸੋ ਇਹਦੀ ਕੋਈ ਲਾਈਫ ਵਗੈਰਾ ਵੀ ਰਹਿੰਦੀ ਹੈ ਕਿ ਜਿੱਦਾਂ ਇਹ ਫਿਨਿਸ਼ਿੰਗ ਦੇ ਰਿਹਾ ਹੈ ਤੇ ਕੀ ਥੋੜੇ ਟਾਈਮ ਬਾਅਦ ਇਹ ਡਲ ਤਾਂ ਨਹੀਂ ਹੋਏਗਾ ਜੀ?
ਹਾਂਜੀ, ਬਿਲਕੁਲ ਇੱਦਾਂ ਹੀ ਫਿਨਿਸ਼ਿੰਗ ਰਹੇਗੀ।
ਤੇ ਪਿਆਰੇ ਪਿਆਰੇ ਗਿਫਟਸ ਹੈਗੇ ਸਾਡੇ ਕੋਲ, ਤੁਸੀਂ ਦੇਖ ਸਕਦੇ ਆ।
ਅੱਛਾ ਜੀ, ਇਹ ਆਪਣੇ ਕੋਲ ਆ ਗਿਆ ਜੀ, ਹੈ ਨਾ, ਗਿਫਟ ਸੈਕਸ਼ਨ, ਜਿਹਦੇ ਵਿੱਚ ਆਪਾਂ ਨੂੰ ਵੀ ਕਿਸੇ ਨੂੰ ਕੁਝ ਗਿਫਟ ਕਰਨਾ ਹੈ ਜਾਂ ਕੁਝ।
ਹਾਂ ਬਿਲਕੁਲ, ਆਪਣੇ ਆਪਣੇ ਯੂਜ਼ ਦੇ ਲਈ, ਆਪਣੇ ਬੈੱਡਰੂਮ ਦੇ ਲਈ ਜਾਂ ਆਪਣੇ ਡਰਾਇੰਗ ਰੂਮ ਦੇ ਲਈ ਤੁਸੀਂ ਇਹ ਯੂਜ਼ ਕਰ ਸਕਦੇ ਆ।
ਹਾਂ,
ਕਿੰਨੇ ਪਿਆਰੇ ਡਿਜ਼ਾਈਨ ਹੈਗੇ।
ਅੱਛਾ ਜੀ, ਇਹ ਚੀਜ਼ ਆਪਣੇ ਕੋਲ ਵੀ ਅਵੇਲੇਬਲ ਹੋ ਜਾਏਗੀ। ਉਸ ਤੋਂ ਬਾਅਦ ਇਹਦੀ ਪ੍ਰਾਈਸਿੰਗ ਵਗੈਰਾ?
ਔਰ ਇਹ ਦੇਖੀਏ ਤੁਸੀਂ, ਵਾਓ,
ਅੱਛਾ ਜੀ, ਤੇ ਕੀ ਪ੍ਰਾਈਸਿੰਗ ਵਗੈਰਾ ਤੋਂ ਕੀ ਸ਼ੁਰੂਆਤ ਹੋ ਜਾਏਗੀ ਜੀ?
395 ਤੋਂ ਸਟਾਰਟਿੰਗ ਹੈਗਾ ਸਾਡਾ ਇੱਥੇ।
ਅੱਛਾ, 395 ਤੋਂ ਸਟਾਰਟਿੰਗ ਹੈ ਤੇ 25% ਤੁਸੀਂ ਜਿੱਦਾਂ ਦੱਸਿਆ ਵੀ ਆਫ ਵੀ ਮਿਲ ਜਾਏਗਾ।
ਬਿਲਕੁਲ, ਇਹ ਸਾਡੇ ਕੋਲ ਗਲਾਸ ਦੇ ਹੈਗੇ ਆ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੇ ਡਿਜ਼ਾਈਨ
ਹਾਂ, ਠੀਕ ਹੈ ਜੀ। ਸੋ ਹੁਣ ਆਪਾਂ ਥੋੜਾ ਹੋਰ ਅੱਗੇ, ਇਹ ਚੀਜ਼ ਆਪਣੇ ਕੋਲ ਆ ਗਈ ਜੀ ਪੋਟਸ, ਹੈ ਨਾ?
ਪੋਟ। ਅਬ ਇਹਦੇ ਵਿੱਚ ਤੁਸੀਂ ਸੋਹਣੇ ਸੋਹਣੇ ਓਰੀਜਨਲ ਫਲਾਵਰ ਲਗਾਓ ਜਾਂ ਤੁਸੀਂ ਡੁਪਲੀਕੇਟ ਲਗਾਓ, ਕੁਝ ਵੀ ਕਰੋ, ਲੇਕਿਨ ਬਹੁਤ ਪਿਆਰੇ ਹੈ, ਤੁਸੀਂ ਦੇਖ ਸਕਦੇ हैं।
ਹਾਂ, ਵੀ ਇਹ ਵੀ ਇੱਕ ਘਰ ਦੇ ਇੰਟੀਰੀਅਰ ਦੇ ਵਿੱਚ ਅਹਿਮ ਰੋਲ ਪਲੇ ਕਰਦੇ।
और ये छोटा सा, ये क्यूट सा देखिए ਤੁਸੀਂ।
ਹਾਂ, ਠੀਕ ਹੈ ਜੀ, ਇਹ
तो ਸਟਾਰਟਿੰਗ ਆਪਣੀ ਹੈ 399 ਸੇ ਔਰ ਆਪ ਉਹਦੇ ਵਿੱਚ ਹੋਰ ਵੀ ਆਪਸ਼ਨ ਲੈ ਸਕਦੇ ਹੋ।
ਅੱਛਾ,
ਇਹ ਸਾਡੇ ਕੋਲ ਵਾਚ
ਠੀਕ ਹੈ ਜੀ, ਇਹ ਚੀਜ਼ ਆ ਗਈ ਵੀ ਕੋਈ ਚੀਜ਼, ਕੋਈ ਵਾਲ ਆਪਾਂ ਵੀ ਹਾਈਲਾਈਟ ਕਰਨੀ ਹੈ, ਹਨਾ, ਵੀ ਉਹ 'ਚ ਵੀ ਆਪਣੇ ਕੋਲ ਆਪਸ਼ਨ ਆ ਜਾਏਗੀ।
ਜੀ,
ਉਸ ਤੋਂ ਬਾਅਦ ਇਸ ਸੈਕਸ਼ਨ ਦੇ ਵਿੱਚ ਆਪਾਂ ਨੂੰ ਕੀ ਕੁਝ ਮਿਲ ਜਾਏਗਾ ਜੀ?
ਬਿਲਕੁਲ। ਬੁਰਾ ਨਾ ਦੇਖੋ, ਬੁਰਾ ਨਾ ਸੁਣੋ, ਬੁਰਾ ਨਾ ਬੋਲੋ।
ਹਾਂ, ਅੱਛਾ ਜੀ, ਇਹ ਚੀਜ਼ ਹੈ ਨਾ ਵੀ ਮਿਲ ਜਾਏਗੀ, ਠੀਕ ਹੈ।
ਹਾਂ, ਕਿਊਟ ਹੈ, ਹੈ ਨਾ?
ਹਾਂ,
ਔਰ ਇਹ ਦੋਨੋਂ ਲਵਰਸ, ਵਾਓ, ਇਹ ਦੇਖ ਸਕਦੇ ਆ ਤੁਸੀਂ।
ਠੀਕ ਹੈ ਜੀ।
ਹੋਰ ਅੱਗੇ ਆਏ,
ਉਸ ਤੋਂ ਬਾਅਦ ਇੱਕ ਚੀਜ਼ ਹੋਰ ਮੈਡਮ ਮੈਂ ਤੁਹਾਨੂੰ ਰੋਕੂੰਗਾ, ਇਹ ਸ਼ਾਇਦ ਆਪਣੇ ਕੋਲ ਆ ਗਿਆ ਜੀ ਡਸਟਬਿਨ ਦੇ ਵਿੱਚ, ਹੈ ਨਾ, ਵੀ ਡਸਟਬਿਨ ਅਗਰ ਆਪਣੇ, ਹਾਂ ਵੀ
ਯੈਸ, ਲਗਜ਼ਰੀ ਲਗਜ਼ਰੀ ਡਸਟਬਿਨ ਹੈਗੇ ਆ। ਤੁਸੀਂ ਆਪਣੇ ਬੈਡਰੂਮ, ਵਾਸ਼ਰੂਮ ਕਿਤੇ ਵੀ ਯੂਜ਼ ਕਰ ਸਕਦੇ ਆ।
ਠੀਕ ਹੈ ਜੀ। ਤੇ ਇਹਦੇ ਤੇ ਕਿੰਨਾ ਪਰਸੈਂਟ ਆਫ ਚੱਲ ਰਿਹਾ ਜੀ? 25% ਹੀ ਦੇ ਰਹੇ ਹੋ?
ਹਾਂਜੀ, 25% ਆਫ ਹੈ। ਤੁਸੀਂ ਆਓ, ਤੁਸੀਂ ਪ੍ਰਾਈਸ ਦੇਖੋ, ਤੁਸੀਂ ਖੁਦ ਕਹੋਗੇ ਕਿ ਵਾਓ, ਬਹੁਤ ਅੱਛੇ ਪ੍ਰਾਈਸ 'ਚ ਦੇ ਰਹੇ ਆ ਔਰ ਅੱਛੀ ਚੀਜ਼ਾਂ ਦੇ ਰਹੇ ਆ।
ਅੱਛਾ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਇੱਕ ਹੋਰ ਸੈਕਸ਼ਨ ਆ ਗਿਆ, ਤੇ ਜਿੱਦਾਂ ਆਪਾਂ ਵੀ ਇਹ, ਹਾਂ ਵੀ ਆਪਾਂ ਆਫਿਸ ਦੇ ਟੇਬਲ ਨੂੰ ਅਗਰ ਹਾਈਲਾਈਟ ਕਰਨਾ ਹੈ, ਸੋ ਇਹ ਚੀਜ਼ਾਂ ਸਾਡੇ ਲਈ ਵਧੀਆ ਹੋ ਜਾਂਦੀਆਂ।
ਤੁਸੀਂ ਇਹ ਦੇਖ ਸਕਦੇ ਹੋ, ਤੁਸੀਂ ਇਹ ਆਫਿਸ 'ਚ ਲਗਾ ਸਕਦੇ ਆ। ਬਹੁਤ ਬਹੁਤ ਕਿਊਟ, ਇਹ ਲੇਟੈਸਟ ਕਲਰ ਦੇ ਵਿੱਚ ਹੈਗਾ। ਇਹ ਸਾਡਾ ਬੈੱਡਸ਼ੀਟ ਦਾ ਕਾਊਂਟਰ ਹੈ, ਤੁਸੀਂ ਦੇਖ ਸਕਦੇ ਹੋ। ਇਹ 'ਚ ਪਿਆਰੇ ਪਿਆਰੇ ਤੁਹਾਨੂੰ ਕਲਰ ਮਿਲਨੇ ਆ, ਵੈਰਾਈਟੀਜ਼ ਮਿਲਣੀ ਹੈ, 60 ਅਪ ਟੂ 60% ਆਫ ਦੇ ਵਿੱਚ ਹੈ।
ਠੀਕ ਹੈ।
ਤੇ ਵੈਰਾਈਟੀ ਦੀ ਆਪਸ਼ਨ ਜਿੱਦਾਂ ਤੁਸੀਂ ਦੱਸੀ ਹੈ ਮੈਡਮ, ਹਨਾ, ਵੀ ਵੈਰਾਈਟੀਜ਼ ਆਪਣੇ ਕੋਲ ਇਹਦੇ 'ਚ ਕਾਫੀ ਵਧੀਆ ਅਵੇਲੇਬਲ ਹੋ ਜਾਣਗੀਆਂ।
ਹਾਂ, ਆਪ ਤੁਸੀਂ ਦੇਖ ਸਕਦੇ ਹੋ, ਤੁਹਾਡੇ ਕੋਲ ਇਦਾਂ ਦੇ ਕਲਰ ਕਿਤੇ ਵੀ ਨਹੀਂ ਮਿਲਣੇ ਆ।
ਠੀਕ ਹੈ, ਵੈਰਾਈਟੀ ਦੇ ਨਾਲ ਨਾਲ ਮੈਮ ਬ੍ਰਾਂਡਸ ਦੇ ਵਿੱਚ ਵੀ ਆਪਸ਼ਨ ਹੁੰਦੀਆਂ ਆ ਵੀ ਆਪਣੇ ਅਲੱਗ-ਅਲੱਗ ਬ੍ਰਾਂਡ ਦੇ?
ਆਪਣੇ ਕੋਲ ਸਾਰੇ ਬ੍ਰਾਂਡ ਹੈਗੇ ਆ ਸਾਡੇ ਕੋਲ।
ਅੱਛਾ, ਮੈਕਸਿਮਮ ਬ੍ਰਾਂਡ ਤੁਸੀਂ ਕਵਰ ਕਰਦੇ ਹੋ।
ਹਾਂ, ਇਹ ਹੈਵੀ ਬੈੱਡ ਸ਼ੀਟਸ ਹੈ ਇਹ।
ਬੈੱਡ ਸ਼ੀਟ। ਅੱਛਾ ਜੀ।
ਹਾਂ, ਇਹ ਸਾਡੇ ਕੋਲ ਲੇਟੈਸਟ ਡਿਜ਼ਾਈਨ ਹੈਗੇ ਆ ਹੈਵੀ ਬੈੱਡ ਸ਼ੀਟ ਤੇ ਮੈਂ ਤੁਹਾਨੂੰ ਦਿਖਾ ਦੇਣੀ ਆ।
ਹਾਂ ਹਾਂ ਹੂੰ ਹੂੰ ਤੇ ਮੈਡਮ ਜਿੱਦਾਂ ਵੀ ਇਹ ਬੈੱਡ ਸ਼ੀਟ ਆਪਾਂ ਇੱਥੇ ਲਗਾਈ ਹੋਈ ਹੈ, ਤੇ ਇਹਦੇ 'ਚ ਮੈਡਮ ਜਿਹੜਾ ਫੈਬਰਿਕ ਵਗੈਰਾ ਆਪਾਂ ਯੂਜ਼ ਕੀਤਾ ਹੈ ਜਾਂ ਜਿਸ ਫੈਬਰਿਕ ਦੀ ਹੈਗੀ ਹੈ?
ਇੱਕ ਮਿੰਟ, ਦਿਖਾਣਾ ਮੈਡਮ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗਦੀ ਪਈ ਹੈ। ਇਹਦਾ ਫੈਬਰਿਕ ਬਹੁਤ ਸੌਫਟ ਹੈ।
ਹਾਂ, ਲੁੱਕ ਵਾਈਜ਼ ਤਾਂ ਕਾਫੀ ਵਧੀਆ ਹਨਾ ਵੀ ਲੁੱਕ ਨਿਕਲ ਕੇ ਆਏਗਾ, ਤੇ ਨਾਲ ਦੇ ਨਾਲ ਜਿਹੜਾ ਆਪਾਂ ਫੈਬਰਿਕ ਯੂਜ਼ ਕੀਤਾ ਇਹਦੇ 'ਚ ਉਹ ਕਾਫੀ ਵਧੀਆ ਵੀ ਹਨਾ, ਕੰਫਰਟੇਬਲ ਫੈਬਰਿਕ ਹੈ ਕਿ ਵੀ ਹਨਾ।
ਯੈਸ, ਸਵੈਟ ਨਹੀਂ ਕਰੇਗਾ।
ਹਾਂ, ਸਵੈਟਿੰਗ ਨਹੀਂ ਹੋਏਗੀ, ਤੇ ਨਾਲ ਦੇ ਨਾਲ ਆਪਸ਼ਨ ਜਿੱਦਾਂ ਤੁਸੀਂ ਦੱਸਿਆ ਸੀਗਾ ਕਿ ਵੈਰਾਈਟੀਜ਼ ਬਹੁਤ ਜ਼ਿਆਦਾ ਹੋ ਜਾਏਗੀ ਆਪਣੇ ਕੋਲ।
ਹਾਂ, ਸਵੈਟ। ਹਾਂ, ਆਪਸ਼ਨ ਦਿਖਾਣੀ ਆ ਤੁਹਾਨੂੰ। ਇਹ ਹੈਵੀ ਬੈੱਡ ਸ਼ੀਟ 'ਚ ਹੈਗੇ, ਤੁਸੀਂ ਦੇਖ ਸਕਦੇ ਹੋ colour of varieties and softness
ਅੱਛਾ ਜੀ, ਠੀਕ ਹੈ ਜੀ। ਸੋ ਅਲੱਗ-ਅਲੱਗ ਕਲਰ ਤੇ ਅਲੱਗ-ਅਲੱਗ ਵੈਰਾਈਟੀਜ਼ ਦੇ ਵਿੱਚ ਬੈੱਡ ਸ਼ੀਟ ਜਿਹੜੀ ਹੈ ਉਹ ਇੱਕ ਇਹ ਆ ਗਈ।
ਜੀ। ਇਹ ਆਪਕੇ ਇਹ ਤੁਹਾਡੇ ਬੈੱਡ ਦੀ ਸ਼ਾਨ ਬਣਾਉਣਗੇ, ਵਧੀਆ ਲੱਗਣਗੇ।
ਹਾਂ, ਵੀ ਲੁੱਕ ਬਹੁਤ ਵਧੀਆ ਇਨਹਾਂਸਡ ਹੋ ਜਾਊਗਾ।
ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰੋ।
ਠੀਕ ਹੈ ਜੀ। ਉਸ ਤੋਂ ਬਾਅਦ ਮੈਡਮ ਆਪਾਂ ਅੱਗੇ ਵੱਧਦੇ ਹਾਂ ਜੀ।
ਹਾਂਜੀ ਜੀ।
ਅੱਗੇ ਦੇ ਵਿੱਚ ਤੁਸੀਂ ਅਗਰ ਦੱਸੋ ਤਾਂ ਪਿੱਲੋ ਸੈਕਸ਼ਨ ਆ ਗਿਆ ਆਪਣੇ ਦੇ ਵਿੱਚ ਹਨਾ।
ਪਿਲੋਜ਼ ਹੈ ਸਾਡੇ ਕੋਲ। ਜੀ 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 ਜੀ
ਕਾਫੀ ਲੁੱਕ ਅਗਰ ਆਪਾਂ ਗੱਲ ਕਰੀਏ ਵੀ ਲੱਗਦਾ ਬਹੁਤ ਚੁਣਵੇਂ ਜਿਹੇ ਡਿਜ਼ਾਈਨ ਰੱਖੇ ਆ ਜੀ ਹਨਾ, ਵੀ ਜਿਹੜੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ ਜਾਂ ਕਲਰ ਵਾਈਜ਼ ਬਹੁਤ ਸੋਹਣੇ ਵੀ।
ਜੀ ਜੀ ਬਿਲਕੁਲ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਡਿਜ਼ਾਈਨ ਹੈਗਾ, ਕਿੰਨਾ ਪਿਆਰਾ ਕਲਰ ਹੈ। ਇਹ ਤੁਹਾਡੇ ਸੋਫਾ, ਸਿੰਗਲ ਸੋਫੇ ਦੇ ਲਈ ਹੈਗੇ ਆ, ਤੁਸੀਂ ਲਗਾ ਸਕਦੇ ਹੋ ਉਹਦੇ ਵਿੱਚ। ਤੁਸੀਂ ਸਾਡੇ ਇਹ ਦੇਖ ਸਕਦੇ ਹੋ ਉੱਪਰ ਜਿੰਨੇ ਵੀ ਹੈਗੇ, 25% ਆਫ ਹੈ, 20% ਹੈ ਆਫ ਹੈਗੇ ਆ, 25, 40, ਇਹ ਸਾਰੇ ਤੁਸੀਂ ਨੋਟ ਕਰ ਸਕਦੇ ਹੋ।
ਹਾਂ ਹਾਂ।